ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਬਗੀਚੇ ਭਾਈ ਹੁਣਾਂ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਮੱਝਾਂ ਤੇ ਦੋ ਸੂਈਆਂ ਸਵਾਈਆਂ ਤੁਹਾਨੂੰ ਗਾਵਾਂ ਦਿਖਾਉਣੀਆਂ। ਇੱਕ ਵਾਰ ਨੀਲੀ ਦੀ ਮੱਝ ਗੱਭਣ ਤੁਹਾਨੂੰ ਦਿਖਾਉਣੀ, ਬਾਕੀ ਸਾਰੀਆਂ ਸੂਈਆਂ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਭਾਜੀ, ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਠੀਕ ਠਾਕ, ਵਧੀਆ ਜੀ।
ਚਲੋ ਵਧੀਆ ਚਾਹੀਦਾ। ਤੇ ਕਿੰਨੀਆਂ ਫਿਰ ਅੱਜ?
ਇਹ ਹੈਗੀਆਂ ਤਾਂ ਹਰਪ੍ਰੀਤ ਭਾਈ ਛੇ ਹੀ।
ਅੱਛਾ।
ਇੱਕ ਵੈੜ ਬੜੀ ਚੰਗੀ ਸੀ ਵੀਹ ਬਾਈ ਕਿਲੋ ਵਾਲੀ, ਉਹ ਵੀ ਸਵੇਰੇ ਵੀਰ ਲੈ ਗਏ, ਰਾਤੀ ਸੌਦਾ ਕਰ ਗਏ ਸੀ।
ਅੱਛਾ, ਠੀਕ ਆ।
ਇੱਕ ਝੋਟੀ ਸੀ ਸਾਢੇ ਕੁ ਅੱਠਾਂ ਮਹੀਨਿਆਂ ਦੀ ਗੱਭਣ, ਉਹ ਵੀ ਸਵੇਰੇ ਲੈ ਗਏ ਵੀਰ।
ਅੱਛਾ, ਠੀਕ ਆ। ਤੇ ਹੁਣ ਚਾਰ ਆ ਤੇ ਇੱਕ ਵੱਛੀ,
ਹੁਣ ਚਾਰ ਹੀ ਹੈ। ਹਾਂਜੀ। ਇੱਕ ਸਾਹੀਵਾਲ ਵੱਛੀ ਬੜੀ ਟੌਪ ਦੀ, ਉਹ ਬਾਅਦ ਚ ਵਿਖਾਉਣੇ ਤੁਹਾਨੂੰ, ਜੇ ਕੋਈ ਵੀਰ ਸ਼ੌਕੀਨ ਹੋਊ ਤੇ ਉਹਨੂੰ ਦੇ ਦਾਂਗੇ ਆਪਾਂ।
ਇੱਕ ਸਾਹੀਵਾਲ ਵੱਛੀ ਐਂਡ ਤੇ ਵਿਖਾਵਾਂਗੇ। ਠੀਕ ਆ, ਤੇ ਚਲੋ ਨਾਮ ਦੱਸ ਦਿਓ ਫਿਰ।
ਹਾਂਜੀ। ਨਾਮ ਮੇਰਾ ਬਗੀਚਾ ਸਿੰਘ ਜੀ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ, ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਇਹ ਫੋਨ ਨੰਬਰ ਹੈਗਾ ਜੀ ਪਚਾਨਵੇਂ ਨੌ ਸਤਾਈ ਇਕਵੰਜਾ ਨੌ ਤਰਤਾਲੀ।
ਠੀਕ ਹੈ, ਤੇ ਕਰੀਏ ਫਿਰ ਸ਼ੁਰੂ?
ਹਾਂਜੀ। ਹਾਂਜੀ ਭਾਜੀ।
ਠੀਕ ਹੈ, ਤੇ ਚਲੋ।
ਤੇ ਨਾਲੇ ਇੱਕ ਹੋਰ ਬੇਨਤੀ ਭਾਜੀ, ਵੀ ਕੋਈ ਵੀਰ ਭਰਾ ਨਾ ਫੋਨ ਬੜੇ ਕਰਦੇ ਆ ਵੀ ਤੁਹਾਡੇ ਜਿਹੜੇ ਭਾਜੀ Vadiya Farm ਵਾਲੇ ਆ, ਇਹਨਾਂ ਦਾ ਮੰਨ ਲਾ ਆਪਾਂ ਅਜੇ ਤੱਕ ਕਦੀ ਫੇਸ ਨਹੀਂ ਵੇਖਿਆ, ਮੰਨ ਲਓ ਵੀ ਕਿਤੇ ਸਾਹਮਣੇ ਨਹੀਂ ਸਾਡੇ ਆਏ, ਕੋਈ ਵੀਡੀਓ ਵਾਡੀਓ ਪਾਓ ਆਪਣੀ ਇੱਕ ਅੱਧੀ, ਵੀਰ ਭਰਾ ਨੂੰ ਫਿਰ ਪਤਾ ਲੱਗ ਜਾਂਦਾ ਵੀ ਕਿੱਦਾਂ ਦੇ ਇਨਸਾਨ ਆ, ਕਿੱਦਾਂ ਦੇ ਬੰਦੇ ਆ ਨਾ।
ਹਾਂਜੀ ਹਾਂਜੀ। ਅੱਛਾ। ਹਾਂਜੀ ਹਾਂਜੀ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੁਸੀਂ ਕਹਿੰਦੇ ਜਦੋਂ ਪਾ ਦਾਂਗੇ।
ਨਹੀਂ ਨਹੀਂ, ਜ਼ਰੂਰ ਪਾਇਓ, ਕਿਉਂਕਿ ਬੜੇ ਫੋਨ ਆਉਂਦੇ ਆ ਆਪਾਂ ਨੂੰ।
ਠੀਕ ਹੈ। ਹਾਂਜੀ ਹਾਂਜੀ।
ਹਾਂਜੀ।
ਸਾਨੂੰ ਵੀ ਕਈ ਵੀਰਾਂ ਦੇ ਆਉਂਦੇ ਆ, ਕਈ ਵੀਰ ਪੁੱਛਦੇ ਆ ਕਿੱਥੋਂ ਦੇ ਰਹਿਣ ਵਾਲੇ ਆ, ਕਿੰਨੀ ਉਮਰ ਆ, ਕੀ ਸਾਰਾ ਕੁਝ ਪੁੱਛਦੇ ਆ।
ਹਾਂ ਹਾਂ ਹਾਂ, ਪਰਸੋਂ ਵੀ ਦੇ ਵੀਡੀਓ 'ਚ ਵੀਰ ਪੁੱਛਣ ਇੱਧਰੋਂ ਹੀ ਮੋਗੇ ਵੱਲੋਂ, ਤੇ ਕਹਿਣ ਡੇ, ਤੇ ਮੈਂ ਕੋਈ ਨਹੀਂ ਅਸੀਂ ਭਾਜੀ ਕਹਿ ਦਾਂਗੇ।
ਹਾਂਜੀ ਹਾਂਜੀ।
ਮੈਂ ਮੈਂ ਤਾਂ ਅੱਗੇ ਇੱਕ ਦੋ ਵਾਰੀ ਕਿਹਾ ਭਾਜੀ ਉਹਨਾਂ ਨੂੰ।
ਠੀਕ, ਨਹੀਂ ਹੁਣ ਕੋਈ ਗੱਲ ਨਹੀਂ, ਤੁਸੀਂ ਕਹਿੰਦੇ ਜੇ ਤੇ ਫਿਰ ਕੱਲ੍ਹ ਸ਼ਾਮ ਨੂੰ ਦੋ ਤਰੀਕ ਨੂੰ ਸ਼ਾਮ ਨੂੰ ਪਾ ਦਾਂਗੇ ਫਿਰ।
ਹਾਂਜੀ ਹਾਂਜੀ, ਜ਼ਰੂਰ ਪਾਇਓ। ਕਿੰਨੇ ਵਜੇ?
ਪਾ ਦਾਂਗੇ ਸੱਤ ਕੁ ਵਜੇ ਦੇ ਲਾਗੇ ਲਾਗੇ ਬੰਨੇ ਸ਼ਾਮ ਨੂੰ, ਫਿਰ ਉਦੋਂ ਪਾ ਦਾਂਗੇ।
ਸੱਤ ਵਜੇ, ਠੀਕ ਆ ਭਾਜੀ। ਹਾਂ ਹਾਂ, ਠੀਕ ਆ, ਕਿਉਂਕਿ ਵੇਖੋ ਮੰਨ ਲਓ ਹਰ ਇੱਕ ਵੀਰ ਭਰਾ ਨੂੰ ਹੁੰਦਾ ਹੈ ਹਨਾ ਵੀ ਮੰਨ ਲਓ ਚਲੋ Vadiya Farm ਚੱਲਿਆ, ਵਧੀਆ ਪਸ਼ੂ ਵੀ ਵਧੀਆ ਮਿਲਦੇ ਆ, ਤੇ ਕਿਉਂਕਿ ਜਿੰਨ ਚਿਰ ਆਪਾਂ ਬੰਦਾ ਹੀ ਨਹੀਂ ਵੇਖਿਆ ਅੱਗੇ।
ਹੁਣ ਤੁਹਾਡੀ ਮੋੜਨੀ ਥੋੜ੍ਹਾ ਆਪਾਂ ਹੁਣ। ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਸਹੀ ਆ ਕਿ ਨਹੀਂ ਭਾਜੀ?
ਨਹੀਂ, ਗੱਲ ਤੁਹਾਡੀ ਤਾਂ ਬਿਲਕੁਲ ਸਹੀ ਆ।
ਇੱਕ ਤੁਹਾਡੀ ਆਵਾਜ਼ ਬੜੀ ਪਿਆਰੀ ਆ, ਤੇ ਇਹ ਹੁੰਦੀ ਵੀ ਆਵਾਜ਼ ਪਿਆਰੀ ਤੇ ਬੰਦੇ ਕਿੱਦਾਂ ਦੇ ਆ।
ਠੀਕ ਜੇ। ਚਲੋ ਕੋਈ ਨਹੀਂ, ਇੱਕ ਵਾਰੀ ਫਿਰ ਸਾਹਮਣੇ ਜ਼ਰੂਰ ਆਉਂਦੇ ਆ ਕੱਲ੍ਹ ਫਿਰ।
ਜ਼ਰੂਰ ਭਾਜੀ, ਜ਼ਰੂਰ। ਹਾਂਜੀ
ਨਾਲੇ ਫਿਰ ਵਿੱਚ ਆਪਾਂ ਕੁਛ ਗੱਲਾਂ ਦੱਸਾਂਗੇ ਵੀ ਕਿੱਦਾਂ ਵੀਡੀਓ ਤੋਂ ਪਸ਼ੂ ਕਿੱਦਾਂ ਲੈਣਾ ਚਾਹੀਦਾ ਵਾ, ਕੁਛ ਕੁਛ ਆਪਣੇ ਬਾਰੇ ਦੱਸ ਦਾਂਗੇ ਤੇ ਕੁਛ ਵੀਡੀਓ ਬਾਰੇ ਦੱਸ ਦਾਂਗੇ ਵੀ ਕਿੱਦਾਂ ਕਿੱਦਾਂ ਆਪਾਂ ਨੂੰ ਜਿਹੜਾ ਵੀਡੀਓ ਤੋਂ ਪਸ਼ੂ ਖਰੀਦਣਾ ਚਾਹੀਦਾ ਵਾ ਤੇ ਕਿਹੜੀਆਂ ਕਿਹੜੀਆਂ ਗੱਲਾਂ ਵੇਖਣੀਆਂ ਚਾਹੀਦੀਆਂ ਵਾ।
ਹਾਂ, ਕਿੱਦਾਂ ਲੈਣਾ, ਬਿਲਕੁਲ ਸਭ ਕੁਝ ਦੱਸਣਾ ਚਾਹੀਦਾ ਆਪਾਂ ਨੂੰ। ਠੀਕ ਹੈ ਭਾਜੀ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਭਾਜੀ, ਬਿਲਕੁਲ। ਹਾਂਜੀ, ਬਿਲਕੁਲ ਭਾਜੀ।
ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ,
ਹਾਂਜੀ, ਇਹ ਸੂਈ ਜੇ ਮੈਂ ਪਰਸੋਂ ਦੀ।
ਇਹ ਤਾਜੀ ਸੂਈ ਹੈ ਜਿਹੜੀ, ਤੇ ਥਣ ਇਹਦੇ ਦੇਖ ਸਕਦੇ ਜੇ ਲਾਗੇ ਤੋਂ।
ਹਾਂਜੀ, ਤਾਜੀ ਸੂਈ ਹੈ। ਹਾਂਜੀ,
ਤੇ ਅਜੇ ਤਾਂ ਬੋਲਾ ਹੀ ਹੋਣਾ ਇਹਦੇ ਕੋਲ।
ਬੋਲਾ ਨੌ ਤੋਂ ਪਲੱਸ ਹੀ ਜੇ, ਤੁਸੀਂ ਨੌ ਲਾ ਲਓ, ਨੌ ਤੋਂ ਪਲੱਸ ਹੀ ਆ।
ਠੀਕ ਆ, ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ ਇਹ?
ਹਾਂਜੀ, ਦੁੱਧ ਭਾਈ ਤੇਰਾਂ ਚੌਦਾਂ ਕਿਲੋ ਵਾਲੀ ਆ ਮੈਂ।
ਅੱਛਾ, ਠੀਕ ਆ, ਤੇ ਖੋਲੋ ਹਾਂ ਫਿਰ ਤੋਰ ਦਈਏ।
ਹਾਂਜੀ ਹਾਂਜੀ, ਖੋਲ ਦੇਣੇ ਭਾਈ।
ਬਾਕੀ ਮੀਂਹ ਮੂੰਹ ਪੈ ਗਿਆ ਪੂਰਾ ਖੁੱਲਾ ਹੀ ਫਿਰ, ਮੀਂਹ ਚੰਗਾ ਰੀਝ ਨਾਲ ਹੀ ਪਿਆ ਹਨਾ।
ਮੀਂਹ ਭਾਜੀ ਬੜਾ ਪਿਆ ਜੀ, ਬਹੁਤ ਜ਼ਿਆਦਾ ਜੀ। ਐ ਨਹੀਂ ਹਰਪ੍ਰੀਤ ਭਾਈ ਖੋਲ ਦੇਣਾ।
ਬਾਕੀ ਆਹ ਦੇਖ ਸਕਦੇ ਮੀਂਹ ਦੇ ਕਰਕੇ ਚਿੱਕੜ ਜਿਹੜਾ ਹੋ ਗਿਆ। ਬਾਕੀ ਅਜੇ ਤਾਜੀ ਸੂਈ ਆ, ਉਸ ਤਰ੍ਹਾਂ ਇਹ ਹੈ ਕਿ ਭਾਰੇ ਪੱਲੇ ਦੀ ਮੱਝ ਆ, ਕੱਦ ਕਾਠ ਵਾਲੀ ਆ ਜਿਹੜੀ।
ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹਦਾ ਮੁੱਲ ਭਾਈ ਪਚਾਸੀ ਹਜ਼ਾਰ ਜੇ।
ਅੱਛਾ, ਤੇ ਕਿੰਨੇ ਦੀ ਦੇ ਦੇਣੀ ਆਪਾਂ ਕਿ ਪੂਰੇ ਅੱਸੀ ਦੀ ਦੇ ਦਈਏ ਫਿਰ?
ਹਾਂਜੀ, ਬਿਆਸੀ ਦੇ ਦਈਏ, ਅੱਸੀ ਚੋਂ ਵੀ ਹਜ਼ਾਰ ਛੱਡ ਦਾਂਗੇ ਭਾਜੀ।
ਅੱਛਾ, ਠੀਕ ਹੈ।
ਹਾਂਜੀ, ਉਨਾਸੀ ਹਜ਼ਾਰ ਰੁਪਏ।
ਚਲੋ ਬਾਕੀ ਕੋ ਫੋਨ ਲਾਵੇ ਇੱਕ ਦੀ
ਕੋਈ ਵੀ ਫੋਨ ਲਾਵੇ, ਬਾਕੀ ਕੋਈ ਨਹੀਂ, ਮੌਕੇ ਤੇ ਕਰ ਦਾਂਗੇ ਕਰ ਦਾਂਗੇ।
ਛੋਟ ਛਾੜ ਕਰ ਦੋਗੇ। ਤੇ ਹੁਣ ਜਿਹੜੀ ਆ ਗਈ ਆਪਣੇ ਕੋਲ ਨੀਲੀ ਦੀ ਮੱਝ, ਇਹ ਗੱਭਣ ਆ ਜਿਹੜੀ ਅਜੇ।
ਹਾਂਜੀ ਹਾਂਜੀ, ਬੜੇ ਰਿਕਾਰਡ ਵਾਲੀ ਭਾਜੀ ਮੈਂ ਜੀ।
ਠੀਕ ਆ।
ਹਾਂਜੀ ਹਾਂਜੀ, ਇਹ ਵੀ ਭਾਜੀ ਤੇਰਾਂ ਚੌਦਾਂ ਕਿਲੋ ਆਪਣੇ ਸੱਜਣ ਬੰਦੇ ਕੋਲ ਲਈ ਮੈਂ ਮੈਂ ਹਾਂਜੀ, ਤੁਹਾਨੂੰ ਪਤਾ ਵੈਸੇ ਵੀ ਨੀਲੀ ਰਾਵੀ ਜਿਹੜੀ ਦੁੱਧ ਨੂੰ ਬੜੀ ਖਰੀ ਹੁੰਦੀ ਆ।
ਇਹ ਕਿੰਨੇ ਕੁ ਦੁੱਧ ਵਾਲੀ ਆ? ਤੋਰੋ ਫਿਰ ਇਹਨਾਂ ਵੀ। ਹਾਂਜੀ ਹਾਂਜੀ, ਨਾਲੇ ਠੰਡੀਆਂ ਧੀਰੀਆਂ ਸ਼ਾਂਤ ਜੀਆਂ ਮੱਝਾਂ ਹੁੰਦੀਆਂ ਵੇ।
ਹਾਂਜੀ ਹਾਂਜੀ ਹਾਂਜੀ,
ਬਾਕੀ ਹੈਗੀ ਆ ਵੀ ਭਾਰੇ ਪੱਲੇ ਦੀ ਮੱਝ ਆ, ਬੇਲ ਚੰਗੀ ਆ ਜਿਹੜੀ ਇਹਦੀ।
ਪਿਓਰ ਭਾਜੀ ਨੀਲੀ ਰਾਵੀ ਜੀ। ਹਾਂ ਵੀ ਭਾਜੀ, ਦੁੱਧ ਤੇਰਾਂ ਚੌਦਾਂ ਤੇਰਾਂ ਚੌਦਾਂ ਕਿਲੋ ਮੰਨ ਲਓ ਦਿੰਦੀ ਹੁੰਦੀ ਮੈਂ।
ਹਾਂਜੀ ਹਾਂਜੀ, ਆ ਚਿਹਰਾ ਵੀ ਇਹਦਾ ਇੱਕ ਵਾਰੀ ਦੇਖ ਸਕਦੇ ਚੰਗੀ ਤਰ੍ਹਾਂ, ਅੱਖਾਂ ਦੋਵੇਂ ਇਹਦੀਆਂ ਬਿੱਲੀਆਂ ਵਾ।
ਹਾਂਜੀ ਹਾਂਜੀ ਹਾਂਜੀ,
ਤੇ ਕਿੰਨਾ ਫਿਰ ਇਹਦਾ ਮੁੱਲ?
ਇਹਦਾ ਭਾਜੀ ਮੁੱਲ ਹੈਗਾ ਜੀ ਪਝੱਤਰ ਹਜ਼ਾਰ। ਹਲਾ ਸਿੱਧਾ।
ਅੱਛਾ, ਤੇ ਕਿੰਨੇ ਦੀ ਦੇ ਦੇਣੀ ਆਪਾਂ ਇਹ?
ਹਾਂਜੀ, ਇਹ ਆਪਾਂ ਬਹੱਤਰ ਦੀ ਦੇ ਦਈਏ।
ਕਿ ਪੂਰੇ ਸੱਤਰ ਦੀ ਦੇ ਦਈਏ ਫਿਰ?
ਵੇਖ ਲਓ, ਬਾਕੀ ਮੈਂ ਬੜੀ ਚੰਗੀ ਹੈ।
ਮੱਝ ਤੇ ਚਲੋ ਚੰਗੀ ਆ।
ਆ ਸੱਤਰ ਚੋਂ ਫਿਰ ਇਹ ਸੌ ਪੰਜਾਹ ਛੋਟ ਹੀ ਹੋਣੀ ਜੀ।
ਅੱਛਾ, ਠੀਕ ਆ, ਠੀਕ ਆ।
ਹਾਂਜੀ ਹਾਂਜੀ ਹਾਂਜੀ,
ਤੇ ਚਲੋ ਹੁਣ ਜਿਹੜੀ ਆ ਗਈ ਗਾਵਾਂ, ਹੁਣ ਤੁਹਾਨੂੰ ਵੈੜਾਂ ਤੁਹਾਨੂੰ ਦੋ ਦਿਖਾਉਣੀਆਂ ਵਾ। ਇਹਦੇ ਹਵਾਨੇ ਤੇ ਨਾੜਾਂ ਆਪਾਂ ਦੇਖ ਸਕਦੇ ਚੰਗੀਆਂ ਵਾ, ਤੇ ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਚੰਗਾ ਵਾ। ਦੱਸੀਏ ਵੀਰ ਜੀ ਫਿਰ ਇਹਦੇ ਬਾਰੇ।
ਇਹ ਥੱਲੇ ਭਾਜੀ ਦਸਾਂ ਤੋਂ ਪਲੱਸ ਹੀ ਆ ਦੁੱਧ, ਛੇਵਾਂ ਸੱਤਵਾਂ ਦਿਨ ਆ ਸੂਈ ਨੂੰ।
ਠੀਕ ਆ। ਹਾਂਜੀ,
ਹਾਂਜੀ, ਤੇ ਦੂਜਾ ਸੂਆ ਜੀ ਇਹਦਾ।
ਠੀਕ ਆ।
ਹਾਂਜੀ,
ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਤੇਰਾਂ ਚੌਦਾਂ ਕਿਲੋ ਭਾਈ ਆਰਾਮ ਨਾਲ ਚਵਾਈ ਜਾਊ।
ਤੋਰੋ ਹਾਂ ਫਿਰ ਇੱਕ ਵਾਰੀ।
ਹਾਂਜੀ
ਬਾਕੀ ਇਹ ਆ ਵੀ ਹੈਗੀ ਜਰਸੀ ਕ੍ਰੋਸ ਆ, ਤੇ ਕੱਦ ਕਾਠ ਇਹਦਾ ਚੰਗਾ ਉੱਚਾ ਵਾ।
ਹਾਂਜੀ ਹਾਂਜੀ,
ਕੱਦ ਕਾਠ ਇਹਦਾ ਐਚ ਐਫ ਗਾਵਾਂ ਵਾਂਗੂ ਆ, ਤੇ ਉੱਤਰ ਹੈ ਜਿਹੜੀ ਜਰਸੀ ਕ੍ਰੋਸ 'ਚ ਹੀ ਆ। ਦਸ ਕੁ ਲੀਟਰ ਦੇ ਕਰੀਬ ਜਿਹੜਾ ਦੁੱਧ ਹੁਣ ਮੌਕੇ ਤੇ ਜਿਹੜਾ ਤਿਆਰ ਦੱਸਦੇ ਆ।
ਤੇ ਇਹਦਾ ਫਿਰ ਮੁੱਲ ਕਿੰਨਾ ਰੱਖਣਾ ਵੀਰ ਜੀ ਆਪਾਂ?
ਇਹਦਾ ਮੁੱਲ ਭਾਜੀ ਹੈਗਾ ਜੇ ਅਠੱਤੀ ਹਜ਼ਾਰ ਜੀ, ਤੇ ਪੈਂਤੀ ਦੀ ਦੇ ਦਿੰਦੇ ਆ।
ਅੱਛਾ, ਪੈਂਤੀ ਹਜ਼ਾਰ ਜੀ, ਕਿ ਵਿੱਚੋਂ ਥੋੜੀ ਬਾਤੀ ਛੋਟ ਹੋਰ
ਹਾਂਜੀ, ਦੱਸ ਦਿਓ ਤੁਸੀਂ, ਕੋਈ ਨਹੀਂ ਭਾਜੀ।
ਹਜ਼ਾਰ ਕਰ ਦਈਏ?
ਹਾਂ, ਚੌਂਤੀ ਹਜ਼ਾਰ ਦੀ ਭਾਜੀ ਦੇ ਦਾਂਗੇ ਵੱਛੀ।
ਠੀਕ ਹੈ, ਚਲੋ ਬਾਕੀ ਕੋ ਫੋਨ ਲਾਵੇ ਮੌਕੇ ਤੇ ਹੋ ਜਾਊਗਾ।
ਹਾਂਜੀ ਹਾਂਜੀ, ਮਗਰ ਵੀ ਇਹਦੇ ਵੱਛੀ ਆ।
ਮਗਰ ਇਹਦੇ ਵੱਛੀ ਆ ਵਾਲੀ ਤੇ ਆ ਮਾਈ ਦਾ ਕੱਟਾ ਕੱਟੀ ਜੇ, ਇਹ ਕੱਟਾ ਜੇ, ਤੇ ਗਾਵਾਂ ਦੋਵਾਂ ਮਗਰ ਹੀ ਵੱਛੀਆਂ ਨਾ।
ਹਾਂਜੀ ਹਾਂਜੀ, ਤੇ ਹਾਂ ਮੈਂ ਦਾ ਬੱਚਾ ਜੇ ਬਿਲਕੁਲ ਤਾਜ਼ਾ। ਇਹ ਕੱਟਾ ਭਾਜੀ। ਹਾਂਜੀ ਹਾਂ, ਦੋ ਮਗਰ ਵੱਛੀਆਂ ਜੀ।
ਆ ਤਾਜੀ ਸੂਈ ਜੇ?
ਹਾਂ, ਰਾਤ ਦੀ ਸੂਈ ਜੇ।
ਹਾਂ ਦੇ ਸਾਡੇ ਤਾਜ਼ਾ ਹੀ ਆ ਬੱਚਾ ਜਿਹੜਾ, ਇੱਧਰ ਨੂੰ ਸਿੱਧਾ ਕਰੇ ਕਰੇ, ਨਾੜੂ ਗਿੱਲਾ ਦਿਖਾ ਦਈਏ ਇਹਦਾ ਨਾਲ ਹੀ।
ਹਾਂਜੀ, ਆਹ ਭਾਜੀ ਆਹ ਵੇਖੋ ਨਾਲ ਹੀ।
ਹਾਂ ਦੇ ਸਾਡੇ ਜੇ। ਤੇ ਇਹ ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ?
ਇਹ ਭਾਈ ਪੰਦਰਾਂ ਤੋਂ ਪਲੱਸ ਹੀ ਦੁੱਧ ਦਿੰਦੀ ਹੁੰਦੀ ਵੈੜ। ਇਹ ਵੀ ਉਧਰ ਕੇ ਨਾ ਥੋੜਾ ਜਿਹਾ ਤੁਹਾਨੂੰ ਪਤਾ ਉੱਪਰ ਥਾਂ ਕੇ ਛੇਤੀ ਸੂਬੀ ਆ, ਇਹ ਪੰਜ ਸੱਤ ਦਿਨ ਖੜਦੀ।
ਠੀਕ ਹੈ। ਉਹ ਕਈ ਵਾਰੀ ਗੱਡੀ ਗੁੱਡੀ ਚੜਨਾ ਸੂ ਪੈਂਦੀਆਂ।
ਹਾਂਜੀ ਹਾਂਜੀ, ਗੱਡੀ ਚੜਨਾ ਹੈਗਾ, ਗਰਮੀ ਭਾਜੀ ਬੜੀ।
ਹਾਂਜੀ ਹਾਂਜੀ, ਤੋਰੋ ਫਿਰ ਇਹਨਾਂ ਨੂੰ।
ਹਾਂਜੀ, ਤੋਰ ਦਿੰਦੇ ਭਾਜੀ।
ਬਾਕੀ ਹੈਗੀ ਇਹ ਵੀ ਕ੍ਰੋਸ 'ਚ ਹੀ ਆ ਤੇ ਇਹਦੇ ਮਗਰ ਵੀ ਵੱਛੀ ਹੈ। ਲੈ ਜਾਓ ਜੀ। ਬਾਕੀ ਬੱਚਿਆਂ ਨੂੰ ਥੋੜੀ ਜਿਹੀ ਚਾਲ ਇਹਦੀ ਤੇਜ਼ ਹੀ ਆ।
ਬਾਕੀ ਠੰਡੀਆਂ ਸੀਲ ਭਾਜੀ, ਕੋਈ ਨਿਆਣਾ ਪਾਉਣ ਦੀ ਨੀ ਲੋੜ।
ਤੇ ਇਹਦਾ ਫਿਰ ਮੁੱਲ?
ਇਹ ਵੀ ਭਾਜੀ ਓਨੇ ਦੀ ਦੇ ਦਾਂਗੇ, ਚੌਂਤੀ ਹਜ਼ਾਰ ਦੀ ਦੇ ਦਈਏ ਆ, ਭਾਵੇਂ ਕੋਈ ਇਹ ਲੈ ਜੇ,
ਅੱਛਾ, ਚੌਂਤੀ ਦੀ ਭਾਵੇਂ ਕੋਈ ਉਹ ਲੈ ਜੇ ਤੇ ਭਾਵੇਂ ਕੋਈ, ਤੇ ਜੇ ਕੋਈ ਜੋੜਾ ਹੀ ਲੈ ਜਾਊਗਾ ਤੇ।
ਤੇ ਫਿਰ ਆਪਾਂ ਮਾਨਤਾਨ ਕਰ ਦਾਂਗੇ।
ਠੀਕ ਆ, ਠੀਕ ਆ।
ਹਾਂਜੀ,
ਤੇ ਇੱਕ ਵੱਛੀ ਜਿਹੜੀ ਰਹਿ ਗਈ ਉਹ ਵੀ ਵਿਖਾ ਦਈਏ।
ਵੱਛੀ ਭਾਜੀ ਵਿਖਾਈਏ, ਮੈਂ ਲਿਆਉਂਦਾ ਜੀ ਖੋਲ ਕੇ ਮਾੜੀ ਜੀ।
ਆਹ ਜਿਹੜੀਆਂ ਇਹ ਕੱਟੀਆਂ ਵੱਛੀਆਂ ਸਾਰੀਆਂ ਜਿਹੜੀਆਂ ਮਨਜੋਤ ਨੇ ਰੱਖੀਆਂ, ਉਹੀ ਦਿਆ ਤਿਆਰ ਕਰਨ।
ਹਾਂਜੀ,
ਹਾਂ ਦੇਖ ਸਕਦੇ ਕੋਈ ਕੱਟਾ ਆ, ਦੋ ਕੱਟੀਆਂ ਵਾ ਤੇ ਦੋ ਹੀ ਵੱਛੀਆਂ।
ਇਹ ਮਨਜੋਤ ਦਾ ਹੀ ਮਾਲ ਆ, ਡੰਗਰ ਜ਼ਿਆਦੇ ਹੋ ਗਏ, ਵੱਛੀ ਵੀ ਤਾਂ ਲੱਗੇ ਦੇਣ।
ਠੀਕ ਹੈ।
ਹਾਂਜੀ,
ਇਹ ਸਾਹੀਵਾਲ ਵੱਛੀ ਆ ਜਿਹੜੀ
ਪਿਓਰ ਸਾਹੀਵਾਲ ਭਾਜੀ, ਇਹਦੀ ਮਾਲਕ ਨੇ ਵੀਹ ਕਿਲੋ ਦੁੱਧ ਆ।
ਥੱਲਿਆਂ ਝੋਲੀ ਹੋਣ ਤੋਂ ਹੀ ਇੰਜ ਜੰਜ ਲਾਏ ਪਈ ਹੁੰਦੀ ਆ। ਚਲੋ ਅੱਜ ਲੈ ਆਓ।
ਆ ਜਾ ਆ ਜਾ ਮੇਰੀ ਮਾਂ।
ਤੇ ਇਹਦਾ ਫਿਰ ਮੁੱਲ?
ਇਹ ਕੋਈ ਭਾਜੀ ਕੋਈ ਨਹੀਂ, ਮੇਰੇ ਨਾਲ ਫੋਨ ਤੇ ਗੱਲ ਕਰ ਲੇ ਤੇ ਕੋਈ ਨਹੀਂ ਆਪਾਂ ਦੱਸ ਦਾਂਗੇ।
ਅੱਛਾ, ਦੇ ਦੋਗੇ ਨਾ ਹਿਸਾਬ ਨਾਲ ਹੀ।
ਹਾਂਜੀ ਹਾਂਜੀ
ਠੀਕ ਹੈ ਵੀਰ ਜੀ। ਬਾਕੀ ਇਹ ਆ ਕਿ ਜਿਹੜੀਆਂ ਸੂਈਆਂ ਵਾ ਤੁਹਾਡੇ,
ਹਾਂਜੀ, ਉਹ ਆਪਣੀ ਤਸੱਲੀ ਕਰਕੇ ਖੜੂ, ਠੀਕ ਹੈ ਕਿ ਨਹੀਂ?
ਹਾਂਜੀ, ਉਹ ਪਾਸ ਕਰਕੇ ਖੜੋ ਹਨਾ।
ਜਿਹੜੀਆਂ ਗੱਭਣਾਂ ਉਹ ਪਾਸ ਕਰਕੇ ਖੜਨ। ਹਾਂਜੀ ਹਾਂਜੀ
ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ।
ਹਾਂਜੀ।
ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਤਸੱਲੀ ਕਰਕੇ ਤੇ ਚਵਾਈ ਕਰਕੇ ਹੀ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।